ਹਾਂਜੀ ਸਰ।
ਹਾਂਜੀ, ਮੈਂ ਆਮ ਆਦਮੀ ਪਾਰਟੀ ਤੋਂ ਦਵਿੰਦਰ ਸਿੰਘ ਸੂਰੀ, ਟ੍ਰੇਡ ਵਿੰਗ ਹਲਕਾ ਕੋਆਰਡੀਨੇਟਰ। ਅੱਜ ਦੀ ਮੀਟਿੰਗ ਵਪਾਰ ਮੰਡਲ ਦੀ ਜੋ ਅੱਜ ਇੱਥੇ ਰੱਖੀ ਗਈ ਸੀ, ਸਾਡੇ ਵਿੱਚ ਸੀਨੀਅਰ ਆਗੂ ਹਲਕਾ ਕੋਆਰਡੀਨੇਟਰ ਪਵਨ ਕੁਮਾਰ ਟੀਨੂ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਈ ਆ। ਉਹਦੇ ਵਿੱਚ ਸਾਡੇ ਜਿਹੜੇ ਟ੍ਰੇਡ ਵਿੰਗ ਦੇ ਮੇਨ ਇੰਚਾਰਜ ਰਿੱਕੀ ਮਨੋਚਾ ਜੀ, ਸਟੇਟ ਵਾਈਸ ਪ੍ਰੈਜ਼ੀਡੈਂਟ, ਤਾਂ ਅਸ਼ਵਨੀ ਕੋਹਲੀ ਜੀ ਜ਼ਿਲ੍ਹੇ ਦੇ ਪ੍ਰਧਾਨ ਇੱਥੇ ਪਹੁੰਚੇ ਪਹੁੰਚੇ ਸੀ। ਤਾਂ ਉਹਨਾਂ ਨੇ ਸਾਰਿਆਂ ਨੂੰ ਸੰਬੋਧਨ ਕੀਤਾ, ਵਪਾਰ ਬਾਰੇ ਦੱਸਿਆ, ਕਿਸੇ ਤਰ੍ਹਾਂ ਦੀਆਂ ਖਾਮੀਆਂ ਜਾਂ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਕੋਈ ਨੁਕਸਾਨ ਹੋ ਰਿਹਾ ਜਾਂ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ, ਉਹਨਾਂ ਬਾਰੇ ਇਸ ਵਪਾਰ ਮੰਡਲ ਦੀ ਮੀਟਿੰਗ ਅੱਜ ਹੋਈ ਹੈ। ਤਾਂ ਉਹਦੇ ਵਿੱਚ ਅੱਜ ਸਾਡੇ ਵਿੱਚ ਟੋਟਲ ਦਸ ਟ੍ਰੇਡ ਵਿੰਗ ਦੇ ਹਲਕਾ ਇੰਚਾਰਜ ਲਗਾਏ ਗਏ ਨੇ। ਤਾਂ ਉਹਨਾਂ ਨੂੰ ਅੱਜ ਭਾਜੀ ਉਹਨਾਂ ਨੇ, ਟੀਨੂ ਭਾਜੀ ਉਹਨਾਂ ਨੇ ਸਨਮਾਨਿਤ ਕੀਤਾ ਹੈ ਅੱਜ। ਤਾਂ ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ।
ਜਿਹਨਾਂ ਨੂੰ
ਹਾਂਜੀ।
ਜਿਹੜੇ ਸਾਡੇ ਵਿੱਚ ਮੇਰੇ ਭਰਾ, ਜਿਹੜੇ ਮਹਿਮਾਨ ਇੱਥੇ ਪਹੁੰਚੇ ਨੇ ਪਹੁੰਚੇ ਸੀ, ਉਹਦੇ ਵਿੱਚ ਸਾਡੇ ਅ, ਮਨੋਜ ਕੁਮਾਰ ਜੀ, ਅ, ਜੀ ਰੋਕ ਲਿਓ ਮਾੜਾ। ਪਰਮਜੀਤ ਰਾਜਵੰਸ਼ ਜੀ ਮਾਰਕੀਟ ਸਾਡੇ ਵਿੱਚ ਪਰਮਜੀਤ ਰਾਜਵੰਸ਼ ਜੀ, ਮਾਰਕੀਟ ਕਮੇਟੀ ਚੇਅਰਮੈਨ, ਉਹ ਵੀ ਇੱਥੇ ਉਹਨਾਂ ਨੇ ਪਹੁੰਚ ਕੇ ਸਾਰਿਆਂ ਦਾ ਸਨਮਾਨ ਕੀਤਾ ਜੀ ਸਾਰਿਆਂ ਦਾ।
ਦੋ ਮਿੰਟ ਜੀ, ਦੁਬਾਰਾ ਬੋਲਿਓ।